ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਆਪਣੀ ਰਸੋਈ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਵੈਜ ਮੋਮੋਜ਼ ਤੇ ਪਨੀਰ ਮੋਮੋਜ਼। ਠੀਕ, ਵੈਜ ਮੋਮੋਜ਼ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਸੀ ਪੱਤਾ ਗੋਭੀ ਤੇ ਗਾਜਰ। ਠੀਕ ਹੈ, ਆਪਾਂ ਉਹਨੂੰ ਚੰਗੀ ਤਰ੍ਹਾਂ ਕੱਦੂਕਸ ਕਰਕੇ ਇਹਦੇ ਵਿੱਚ ਆਪਾਂ ਨਮਕ ਪਾਤਾ ਸੀਗਾ। ਹੁਣ ਆਪਾਂ ਇਹਦਾ ਪਾਣੀ ਨਿਚੋੜ ਲਾਂਗੇ। ਜਦੋਂ ਵੀ ਤੁਸੀਂ ਮੋਮੋਜ਼ ਬਣਾਣੇ ਆ ਨਾ, ਤਾਂ ਉਹਦੇ ਵਿੱਚ ਸਬਜ਼ੀਆਂ ਨੇ ਜਿਹੜੀਆਂ ਆਪਣੀਆਂ, ਉਹਦੇ ਵਿੱਚ ਬਿਲਕੁਲ ਵੀ ਮੋਇਸਚਰਾਈਜ਼ਰ ਨਹੀਂ ਹੋਣਾ ਚਾਹੀਦਾ ਹੈਗਾ, ਬਿਲਕੁਲ ਡਰਾਈ ਹੋਣੀਆਂ ਚਾਹੀਦੀਆਂ ਨੇ। ਆਹ ਆਪਾਂ ਪਨੀਰ ਤਿਆਰ ਕਰ ਲਿਆ ਸੀ, ਜਿਵੇਂ ਆਪਾਂ ਪਨੀਰ ਦੀ ਭੁਰਜੀ ਬਣਾਉਂਦੇ ਹੁੰਨੇ ਆ, ਇਹਨੂੰ ਤੁਸੀਂ ਉਵੇਂ ਤਿਆਰ ਕਰ ਲੈਣਾ। ਜਿਹੜੀਆਂ ਆਪਾਂ ਸਬਜ਼ੀਆਂ ਸੀਗੀਆਂ, ਉਹਦਾ ਚੰਗੀ ਤਰ੍ਹਾਂ ਆਪਾਂ ਪੌਣੇ 'ਚ ਪਾ ਕੇ ਪਾਣੀ ਨਿਚੋੜ ਲਿਆ ਸੀਗਾ। ਠੀਕ ਹੈ, ਆਪਾਂ ਇਹਨੂੰ ਬਿਲਕੁਲ ਡਰਾਈ ਕਰ ਲਿਆ। ਇਹਨੂੰ ਥੋੜਾ ਜਿਹਾ ਆਪਾਂ ਹੋਰ ਹੁਣ ਰੋਸਟ ਜਿਹਾ ਕਰ ਲਾਂਗੇ। ਆਪਾਂ ਕੜਾਹੀ ਰੱਖ ਲਈ। ਠੀਕ ਹੈ ਜੀ, ਕੜਾਹੀ ਦੇ ਵਿੱਚ ਆਪਾਂ ਕੋਈ ਤੇਲ ਨਹੀਂ ਪਾਣਾ, ਕੋਈ ਕੁਝ ਨਹੀਂ ਪਾਉਣਾ, ਸਿਰਫ ਇਹ ਸਬਜ਼ੀਆਂ ਨੂੰ ਪਾ ਕੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਰੋਸਟ ਕਰਨਾ। ਇੱਕ ਤਾਂ ਹਲਕਾ ਜਿਹਾ ਇਹਦਾ ਕੱਚਾਪਨ ਜਿਹਾ ਨਿਕਲ ਜਾਊਗਾ, ਠੀਕ ਹੈ ਜੀ, ਨਾਲੇ ਇਹ ਜਿਹੜਾ ਇਹ 'ਚ ਮਾੜਾ ਮੋਟਾ ਵੀ ਹੋਰ ਪਾਣੀ ਹੋਊਗਾ, ਉਹ ਵੀ ਸੈੱਟ ਹੋ ਜਾਊਗਾ। ਦੇਖੋ ਜੀ, ਜਦ ਤੱਕ ਆਪਣੀਆਂ ਸਬਜ਼ੀਆਂ ਰੋਸਟ ਹੋ ਰਹੀਆਂ ਨੇ, ਉਦੋਂ ਤੱਕ ਆਪਾਂ ਆਹ ਆਟਾ ਗੁੰਨ੍ਹ ਲੈਂਦੇ ਆ ਮੋਮੋਜ਼ ਵਾਸਤੇ। ਇਹ ਆਪਾਂ ਲਿੱਤਾ ਜੀ ਮੈਦਾ, ਇਹਦੇ ਵਿੱਚ ਆਪਾਂ ਹਲਕਾ ਜਿਹਾ ਨਮਕ ਪਾ ਕੇ ਬਸ ਇਹਨੂੰ ਨਾਰਮਲ ਆਟਾ ਗੁੰਨਣਾ। ਜਦ ਤੱਕ ਆਪਣੀਆਂ ਉਹ ਸਬਜ਼ੀਆਂ ਠੰਡੀਆਂ ਹੋ ਰਹੀਆਂ ਨੇ, ਠੀਕ ਹੈ ਜੀ, ਉਦੋਂ ਤੱਕ ਆਪਾਂ ਬਣਾਉਂਦੇ ਆ ਪਨੀਰ ਵਾਲੇ ਮੋਮੋਜ਼। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਆਟੇ ਦਾ ਪੇੜਾ, ਬਿਲਕੁਲ ਪਤਲੀ ਰੋਟੀ ਵੇਲਣੀ ਆਪੇ। ਆਪਾਂ ਰੋਟੀ ਵੇਲ ਲਿਆ, ਇਹਨੂੰ ਜਿੰਨੀ ਮਤਲਬ ਵੱਡੀ ਵੇਲੇ ਜਾਂਦਾ ਪਤਲੀ ਕਰਨੀ ਆਪਾਂ, ਬਿਲਕੁਲ ਇਹਨੂੰ ਸ਼ੀਟ ਨੂੰ ਪਤਲੀ ਕਰਨਾ, ਜਿੰਨੀ ਵੱਡੀ ਵੇਲੀ ਜਾਂਦੀ ਉਨੀ ਵੱਡੀ ਵੇਲਣੀ। ਕੋਈ ਰੋਟੀ ਆਪਾਂ ਵੇਲ ਲਈ, ਆਪਾਂ ਨਾ ਇਹ ਐਵੇਂ ਮਤਲਬ ਵੀ ਕੌਲੀ ਲੈ ਲੈਣੀ ਹੈ ਕੋਈ ਵੀ, ਉਹਨੂੰ ਆਪਾਂ ਐਵੇਂ ਕਰਕੇ ਉਹਦੀ ਸ਼ੇਪ ਦੇ ਨਾਲ ਆਪਾਂ ਗੋਲਾਈ ਕੱਟ ਲੈਣੀ ਹੈ ਇਹਦੀ। ਠੀਕ ਹੈ ਜੀ, ਦੇਖੋ ਜੀ, ਰੋਟੀ ਆਪਾਂ ਬਿਲਕੁਲ ਪਤਲੀ ਵੇਲ ਲਈ। ਠੀਕ ਹੈ, ਉਸ ਤੋਂ ਬਾਅਦ ਚ ਨਾ ਆਪਾਂ ਇਹ ਲੈ ਲੈਣਾ, ਐਵੇਂ ਸਮੋਸਿਆਂ ਵਾਲਾ ਸਾਂਚਾ ਜਿਹਾ ਮਿਲ ਜਾਂਦਾ ਹੁੰਦਾ, ਮਤਲਬ ਵੀ ਅੱਜ ਕੱਲ੍ਹ ਦਾ ਮੋਮੋਜ਼ ਦੀ ਵੀ ਦੇਖੋ ਸ਼ੇਪ ਐਵੇਂ ਦੀ ਆਉਂਦੀ, ਤੁਸੀਂ ਹੱਥ ਨਾਲ ਬਣਾਉਣਾ ਹੱਥ ਨਾਲ ਬਣਾ ਸਕਦੇ ਹੋ, ਮੈਂ ਇਹਦੇ ਨਾਲ ਬਣਾਉਣ ਲੱਗੀ ਹਾਂ। ਠੀਕ ਹੈ ਜੀ, ਆਹ ਜਿਹੜੀ ਰੋਟੀ ਹੈ ਨਾ, ਆਪਾਂ ਇਹਨੂੰ ਐਵੇਂ ਰੱਖ ਲੈਣਾ ਇਹਦੇ ਵਿੱਚ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਭਰਾਂਗੇ ਜੀ ਪਨੀਰ। ਦੇਖੋ, ਪਨੀਰ ਓਨਾ ਕੁ ਭਰਨਾ ਵੀ ਆਪਣਾ ਬਾਹਰ ਵੀ ਨਾ ਨਿਕਲੇ। ਠੀਕ ਹੈ ਜੀ, ਆ ਕਰ ਲਿਆ ਪਨੀਰ ਆਪਾਂ ਪਾ ਲਿਆ। ਉਸ ਤੋਂ ਬਾਅਦ 'ਚ ਜੀ ਆਪਾਂ ਇਹਨੂੰ ਐਵੇਂ ਕਰਕੇ ਬੰਦ ਕਰ ਦੇਣਾ। ਠੀਕ ਹੈ ਜੀ, ਐਵੇਂ ਬੰਦ ਕਰਤਾ ਆਪਾਂ ਇਹਨੂੰ। ਜਿਹੜਾ ਆਪਣਾ ਐਕਸਟਰਾ ਆਟਾ ਏ, ਉਹਨੂੰ ਐਵੇਂ ਕਰਕੇ ਉਤਾਰ ਦੋ। ਉਤਾਰਤਾ ਜੀ। ਹੁਣ ਆਪਾਂ ਹਲਕੇ ਹੱਥਾਂ ਨਾਲ ਇਹਨੂੰ ਖੋਲਣਾ। ਦੇਖੋ, ਠੀਕ ਹੈ ਜੀ, ਕਿੰਨੀ ਵਧੀਆ ਸ਼ੇਪ ਆ ਗਈ। ਇਧਰੋਂ ਵੀ ਆਪਾਂ ਬਿਲਕੁਲ ਹਲਕੇ ਹੱਥਾਂ ਨਾਲ ਇਹਨੂੰ ਉਤਾਰ ਲੈਣਾ। ਦੇਖੋ ਜੀ, ਕਿੰਨਾ ਵਧੀਆ ਬਣ ਕੇ ਆਇਆ। ਠੀਕ ਹੈ ਜੀ, ਐਵੇਂ ਤੁਸੀਂ ਸਾਰੇ ਮੋਮੋਜ਼ ਤਿਆਰ ਕਰ ਲੈਣੇ ਆ ਪਹਿਲਾਂ।
ਠੀਕ ਹੈ ਜੀ। ਇੱਧਰ ਆਪਾਂ ਆਹ ਪਲੇਟ ਲੈ ਲਈ, ਪਲੇਟ ਦੇ ਉੱਤੇ ਆਪਾਂ ਘੀ ਲਗਾ ਲਿਆ ਤਾਂ ਕਿ ਇਹ ਚਿਪਕੇ ਨਾ ਇਹਨੂੰ, ਠੀਕ ਹੈ। ਐਵੇਂ ਰੱਖ ਦੇਣਾ ਆਪਾਂ। ਮੋਮੋਜ਼ ਆਪਣੇ ਪਨੀਰ ਵਾਲੇ ਬਣ ਕੇ ਤਿਆਰ ਹੋ ਗਏ, ਦੇਖੋ, ਠੀਕ ਹੈ ਜੀ। ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਨਾ ਪਾਣੀ ਗਰਮ ਕਰਨਾ ਧਰਤਾ ਸੀ। ਆਪਾਂ ਇਹਦੇ ਉੱਤੇ ਸਟੀਲ ਦੀ ਛਾਲਣੀ ਰੱਖਤੀ, ਉਹਦੇ ਆਪਾਂ ਨਾ ਤੇਲ ਲਗਾਤਾ ਤਾਂ ਕਿ ਇਹ ਚਿਪਕਣ ਨਾ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਸਟੀਮ ਕਰਾਂਗੇ, ਠੀਕ ਹੈ ਜੀ। ਹੁਣ ਦੇਖੋ, ਆਪਾਂ ਇੱਕ ਇੱਕ ਕਰਕੇ ਇਹਦੇ ਉੱਤੇ ਧਰ ਦਾਂਗੇ ਇਹਨਾਂ ਨੂੰ ਜਾਲੀ ਦੇ ਉੱਤੇ ਮੋਮੋਜ਼ ਨੂੰ, ਤਾਂ ਕਿ ਆਪਣੇ ਇਹ ਮੋਮੋਜ਼ ਨੇ ਜਿਹੜੇ ਉਹ ਸਟੀਮ ਹੋ ਜਾਣ। ਦੇਖੋ ਜੀ, ਆਪਾਂ ਹੁਣ ਇਹਨੂੰ ਜਾਲੀ ਦੇ ਵਿੱਚ ਰੱਖਤਾ। ਹੁਣ ਆਪਾਂ ਇਹਦੇ ਉੱਤੇ ਥਾਲ ਦੇ ਦਾਂਗੇ ਤਾਂ ਕਿ ਇਹ ਸਟੀਮ ਦੇ ਨਾਲ ਚੰਗੀ ਤਰ੍ਹਾਂ ਆਪਣੇ ਮੋਮੋਜ਼ ਨੇ ਜਿਹੜੇ ਉਹ ਬਣ ਜਾਣ। ਵਿੱਚ ਵਿੱਚ ਆਪਾਂ ਇਹਨਾਂ ਨੂੰ ਚੈੱਕ ਵੀ ਕਰਾਂਗੇ। ਆਪਾਂ ਹੁਣ ਵੈਜ ਮੋਮੋਜ਼ ਦੀ ਤਿਆਰੀ ਕਰਦੇ ਹਾਂ, ਠੀਕ ਹੈ ਜੀ। ਹੁਣ ਇਹ ਸਬਜ਼ੀਆਂ ਜਿਹੜੀਆਂ ਆਪਣੀਆਂ ਉਹ ਠੰਡੀਆਂ ਹੋ ਚੁੱਕੀਆਂ ਨੇ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਕਾਲੀ ਮਿਰਚ, ਟੇਸਟ ਦੇ ਅਕੋਰਡਿੰਗ। ਕਾਲੀ ਮਿਰਚ ਪਾ ਲਈ ਜੀ, ਕਾਲੀ ਮਿਰਚ ਆਪਾਂ ਪਾ ਲਈ।
ਲੂਣ ਲੂਣ।
ਹੁਣ ਆਪਾਂ ਇਹਦੇ ਵਿੱਚ ਹਲਕਾ ਜਿਹਾ ਪਾਵਾਂਗੇ ਨਮਕ, ਜ਼ਿਆਦਾ ਨਹੀਂ, ਬਿਲਕੁਲ ਹਲਕਾ ਜਿਹਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਸ ਆਪਾਂ ਜਿਵੇਂ ਹੁਣ ਪਹਿਲਾਂ ਮੋਮੋਜ਼ ਬਣਾਏ ਨੇ, ਉਵੇਂ ਹੀ ਆਪਾਂ ਮੋਮੋਜ਼ ਤਿਆਰ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਦੇਖੋ ਜੀ, ਹੁਣ ਆਪਾਂ ਦੇਖਦੇ ਹਾਂ ਆਪਣੇ ਮੋਮੋਜ਼। ਦੇਖੋ, ਮੋਮੋਜ਼ ਚੰਗੀ ਤਰ੍ਹਾਂ ਸਟੀਮ ਹੋ ਚੁੱਕੇ ਨੇ, ਦੇਖੋ, ਠੀਕ ਹੈ ਜੀ। ਇਹਦੇ ਤੁਹਾਨੂੰ ਪਲੇਟ ਦੇ ਵਿੱਚ ਰੱਖ ਕੇ ਦਿਖਾਉਂਦੇ ਆ, ਦੇਖੋ, ਠੀਕ ਹੈ। ਐਵੇਂ ਤੁਸੀਂ ਘਰੇ ਬਣਾਓ, ਆਪਣੇ ਘਰੇ ਵੀ ਖਾ ਸਕਦੇ ਹੋ ਐਵੇਂ ਤੁਸੀਂ ਬਣਾ ਕੇ ਆਪਣੇ, ਹਨਾ। ਤੇ ਬਾਕੀ ਆਪਾਂ ਤੁਹਾਨੂੰ ਫਰਾਈਡ ਮੋਮੋਜ਼ ਵੀ ਦਿਖਾਉਨੇ ਆ। ਹਲੇ ਆਪਾਂ ਸਟੀਮ ਮੋਮੋਜ਼ ਤਿਆਰ ਕੀਤੇ ਨੇ। ਦੇਖੋ ਕਿੰਨੇ ਵਧੀਆ ਬਣੇ ਨੇ, ਬਿਲਕੁਲ ਪੱਕ ਚੁੱਕੇ ਨੇ, ਬਿਲਕੁਲ ਕੱਚੇ ਹੈ ਬਿਲਕੁਲ ਵੀ, ਐ ਨਹੀਂ ਹੈਗਾ ਵੀ ਕੱਚੇ ਜਿਹੇ ਲੱਗ ਰਹੇ ਨੇ, ਬਹੁਤ ਵਧੀਆ ਤਰੀਕੇ ਨਾਲ ਪੱਕ ਚੁੱਕੇ ਨੇ। ਐਵੇਂ ਤੁਸੀਂ ਆਪਣੇ ਘਰ ਦੇ ਵਿੱਚ ਸਟੀਮ ਮੋਮੋਜ਼ ਬਣਾ ਕੇ ਤਿਆਰ ਕਰ ਸਕਦੇ ਹੋ। ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਫਰਾਈਡ ਮੋਮੋਜ਼। ਦੇਖੋ, ਮੈਂ ਤੁਹਾਨੂੰ ਇਹ ਇੱਕ ਤੋੜ ਕੇ ਦਿਖਾਉਣੀ ਆ। ਦੇਖੋ, ਆ ਲੈ ਲਿਆ ਜੀ। ਦੇਖੋ ਜੀ, ਵਿੱਚੋਂ ਵੀ ਬਿਲਕੁਲ ਚੰਗੀ ਤਰ੍ਹਾਂ ਪੱਕ ਚੁੱਕਿਆ ਇਹ, ਇਹ ਨਹੀਂ ਹੈਗਾ ਵੀ ਕੱਚਾ ਏ, ਦੇਖੋ, ਠੀਕ ਹੈ ਜੀ। ਇਹਨੂੰ ਤੁਸੀਂ ਸੌਸ ਦੇ ਨਾਲ ਇੰਜੋਏ ਕਰੋ। ਅਸੀਂ ਇੱਥੇ ਰੱਖੀ ਹੈ ਚਿੱਲੀ ਸੌਸ, ਮਿਓਨੀਜ਼, ਇਹਦੇ ਨਾਲ ਤੁਸੀਂ ਇੰਜੋਏ ਕਰੋ। ਆਪਾਂ ਉਸ ਤੋਂ ਬਾਅਦ ਦੇਖਦੇ ਹਾਂ ਫਰਾਈਡ ਮੋਮੋਜ਼। ਦੇਖੋ ਜੀ, ਤੇਲ ਆਪਣਾ ਗਰਮ ਹੋ ਗਿਆ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਮੋਮੋਜ਼ ਬਣਾਏ ਸੀ, ਆਪਾਂ ਉਹਨਾਂ ਨੂੰ ਹੁਣ ਫਰਾਈ ਕਰਾਂਗੇ, ਕੱਲੇ ਕੱਲੇ ਕਰਕੇ ਚ ਪਾਵਾਂਗੇ, ਠੀਕ ਹੈ ਜੀ। ਦੇਖੋ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਮੋਮੋਜ਼ ਨੇ ਜਿਹੜੇ ਉਹ ਬਣ ਰਹੇ ਨੇ, ਠੀਕ ਹੈ। ਆਪਾਂ ਇਹਨਾਂ ਨੂੰ ਕੱਲੇ ਕੱਲੇ ਕਰਕੇ ਕੱਢ ਲੈਣਾ। ਇਹ ਤਾਂ ਸਿਰਫ ਆਪਾਂ ਥੋੜਾ ਜਿਹਾ ਇਹਨਾਂ ਨੂੰ ਫਰਾਈ ਕਰਨਾ ਹੁੰਦਾ, ਜ਼ਿਆਦਾ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ, ਕਿਉਂਕਿ ਪਹਿਲਾਂ ਆਲਰੇਡੀ ਆਪਾਂ ਥੋੜੇ ਸਟੀਮ ਵੀ ਕੀਤੇ ਹੁੰਦੇ ਨੇ ਇਹ, ਠੀਕ ਹੈ। ਜਿਹਨੇ ਕਿਸੇ ਨੇ ਫਰਾਈਡ ਖਾਣੇ ਆ ਉਹ ਫਰਾਈਡ ਬਣਾ ਸਕਦਾ, ਜਿਹਨੇ ਮੋਮੋਜ਼ ਸਾਡੇ ਬਣ ਕੇ ਤਿਆਰ ਨੇ। ਇਹ ਨੇ ਜੀ ਫਰਾਈਡ ਮੋਮੋਜ਼, ਠੀਕ ਹੈ ਜੀ। ਇਹ ਹੈਗੇ ਨੇ ਆਪਣੇ ਸਟੀਮ ਮੋਮੋਜ਼। ਬਾਕੀ ਜਿਵੇਂ ਦਾ ਤੁਹਾਡਾ ਦਿਲ ਕਰਦਾ ਘਰੇ ਤੁਸੀਂ ਉਵੇਂ ਦੇ ਬਣਾ ਕੇ ਖਾ ਸਕਦੇ ਹੋ। ਦੇਖੋ, ਤੁਹਾਨੂੰ ਇਹਨੂੰ ਸਟੀਮ ਜਿਹੜਾ ਆਪਾਂ ਫਰਾਈਡ ਬਣਾਇਆ ਉਹ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਦੇਖੋ, ਇਹਦੇ ਵਿੱਚ ਆਪਾਂ ਕੀਤੀ ਸੀਗੀ ਵੈਜ ਦੀ ਸਟਫਿੰਗ, ਠੀਕ ਹੈ। ਤੁਸੀਂ ਆਪਣੇ ਘਰੇ ਬਣਾਓ, ਇੰਜੋਏ ਕਰੋ ਜੀ ਆਪਣੀ ਫੈਮਿਲੀ ਦੇ ਨਾਲ। ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਵੇ ਤਾਂ ਆਪਣੀ ਰਸੋਈ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।